ਅਬੋਹਰ ਵਿੱਚ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਕੀਤੀ ਗਈ, ਜਿਸ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਪਹੁੰਚੇ ਅਤੇ ਉਹਨਾਂ ਦਾਅਵਾ ਕੀਤਾ ਕਿ 2027 ਦੇ ਵਿੱਚ ਲੋਕ ਕਾਂਗਰਸ ਦੀ ਸਰਕਾਰ ਬਣਾਉਣਗੇ। ਉਹਨਾਂ ਕਿਹਾ ਕਿ ਕਾਂਗਰਸ ਦੀ ਸਰਕਾਰ ਬਣਨ ਤੇ ਲੋਕਾਂ ਨਾਲ ਮੁਫ਼ਤ ਦੇ ਵਾਅਦੇ ਨਹੀਂ ਕੀਤੇ ਜਾਣਗੇ, ਸਗੋਂ ਲੋਕਾਂ ਨੂੰ ਸਸਤੀਆਂ ਮੁੱਢਲੀਆਂ ਸੁਵਿਧਾਵਾਂ ਵੀ ਦਿੱਤੀਆਂ ਜਾਣਗੀਆਂ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸੰਵਿਧਾਨ ਬਚਾਓ ਸਭਾ ਜਿਹੜੀ ਰੱਖੀ ਗਈ ਸੀ, ਜਿਹਦੇ ਵਿੱਚ ਸ਼ੇਰ ਸਿੰਘ ਘੁਬਾਇਆ ਤੇ ਸਾਰੀ ਸਮੁੱਚੀ ਜ਼ਿਲ੍ਹੇ ਦੀ ਕਾਂਗਰਸ ਨੇ ਸ਼ਮੂਲੀਅਤ ਕੀਤੀ। ਜਿਸ ਪ੍ਰਕਾਰ ਅੱਜ ਦੇਸ਼ ਦੇ ਵਿੱਚ ਸੰਵਿਧਾਨ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਹਨ, ਸੰਵਿਧਾਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਅਸੀਂ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਸਭਾਵਾਂ ਕਰਕੇ ਜਿਹੜਾ ਸੰਵਿਧਾਨ ਨੇ ਸਾਨੂੰ ਮੂਲ ਅਧਿਕਾਰ ਜਿਉਣ ਦਾ ਦਿੱਤਾ ਹੈ, ਉਹਦੇ ਤੇ ਪਹਿਰਾ ਦੇਣ ਬਾਰੇ ਅਸੀਂ ਪੰਜਾਬ ਦੀ ਜਨਤਾ ਨੂੰ ਸੁਚੇਤ ਕਰ ਰਹੇ ਹਾਂ, ਸੁਨੇਹਾ ਦੇ ਰਹੇ ਹਾਂ। ਜਿਸ ਪ੍ਰਕਾਰ ਅੱਜ ਦੀਆਂ ਸਰਕਾਰਾਂ, ਚਾਹੇ ਉਹ ਕਿਸਾਨੀ ਅੰਦੋਲਨ ਹੋਵੇ, ਚਾਹੇ ਉਹ ਸੀਐਲਪੀ ਤੇ ਪਰਚੇ ਦੀ ਗੱਲ ਹੋਵੇ, ਚਾਹੇ ਵਿਜੀਲੈਂਸ ਦੁਆਰਾ ਕੀਤੀਆਂ ਕਾਰਵਾਈਆਂ ਔਰ ਈਡੀ ਔਰ ਸੀਬੀ ਦੁਆਰਾ ਕੀਤੀਆਂ ਕਾਰਵਾਈਆਂ ਰਾਹੁਲ ਗਾਂਧੀ ਦੇ ਪ੍ਰਤੀ ਜਾਂ ਹੋਰਾਂ ਦੇਸ਼ ਦੇ ਲੋਕਾਂ ਦੇ ਪ੍ਰਤੀ, ਉਹਨਾਂ ਦੀ ਨਿਖੇਧੀ ਕਰਦੇ ਹੋਏ ਪ੍ਰਜਾਤੰਤਰ ਮਜ਼ਬੂਤ ਰਹੇ, ਲੋਕਤੰਤਰ ਮਜ਼ਬੂਤ ਰਹੇ, ਇਸ ਕਰਕੇ ਅੱਜ ਅਸੀਂ ਸੰਵਿਧਾਨ ਬਚਾਓ ਇਹ ਸਭਾ ਕੀਤੀ ਹੈ, ਜਿਹਦੇ ਵਿੱਚ ਅਸੀਂ ਹੁਣ ਘਰ ਘਰ ਜਾ ਕੇ ਇਸੇ ਤਰ੍ਹਾਂ ਵਿਧਾਨ ਸਭਾ ਸਤਰ ਤੇ ਇਹ ਸਭਾਵਾਂ ਹੋਣਗੀਆਂ ਤੇ ਅਸੀਂ ਸੰਵਿਧਾਨ ਦੀ ਹਰ ਥਾਂ ਤੇ ਪਹਿਲ ਰੱਖਦੇ ਹੋਏ ਉਹਨਾਂ ਦਾ ਸਨਮਾਨ ਕਰਨਾ। ਸੋ ਦੇਖੋ, ਮੈਨੂੰ ਲੱਗਦਾ ਕਿ ਅਬੋਹਰ ਜਿਹੜਾ ਸੀਗਾ, ਕਿਤੇ ਨਾ ਕਿਤੇ ਜਿਹੜਾ ਉਹ ਪ੍ਰਜਾ ਸੀਗੀ, ਪ੍ਰਜਾ ਸੋ ਕਾਲਡ ਪ੍ਰਜਾ ਜਾਖੜ ਸਾਹਿਬ ਹੋਰਾਂ ਦੀ, ਉਹ ਹੁਣ ਪ੍ਰਜਾ ਨਹੀਂ ਰਹੀ ਹੈ, ਉਹ ਲੋਕਤੰਤਰ ਚ ਬਦਲਦੀ ਜਾ ਰਹੀ ਹੈ, ਕਿਉਂਕਿ ਲੋਕਾਂ ਨੇ ਬੜੀ ਦੇਰ ਬਾਅਦ ਇਸ ਗੱਲ ਦਾ ਸਕੂਨ ਮਿਲਿਆ ਕਿ ਅਸੀਂ ਕਿਤੇ ਨਾ ਕਿਤੇ ਆਜ਼ਾਦ ਤਾਂ ਦੇਸ਼ ਪਹਿਲਾਂ ਹੋ ਗਿਆ ਸੀ, ਲੇਕਿਨ 78 ਸਾਲ ਜਾਖੜਾਂ ਦੀ ਗੁਲਾਮੀ ਕਰ ਰਹੇ ਸੀ। ਅੱਜ ਉਸ ਗੁਲਾਮੀ ਦਾ ਇਹ ਸੁਨੇਹਾ ਹੈ ਗੁਲਾਮੀ ਚੋਂ ਨਿਕਲਣਾ ਕਿ ਅੱਜ ਸੁਚੇਤ ਹੋ ਕੇ ਅਬੋਹਰ ਚ ਇੰਨੇ ਲੋਕ ਆਏ ਹੈ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਪੂਰਨ ਮਜ਼ਬੂਤੀ ਦੇ ਨਾਲ, ਅਬੋਹਰ ਦੇ ਲੋਕਾਂ ਨੇ 20,000 ਤੋਂ ਵੱਧ ਵੋਟ ਸ਼ੇਰ ਸਿੰਘ ਘੁਬਾਇਆ ਨੂੰ ਇੱਥੇ ਦਿੱਤੀ ਔਰ ਮੈਨੂੰ ਪੂਰਨ ਉਮੀਦ ਹੈ ਕਿ ਅਗਲਾ ਵਿਧਾਨ ਸਭਾ ਜਿਹੜਾ ਇਲੈਕਸ਼ਨ ਹੋਏਗਾ, ਇੱਥੇ ਕਾਂਗਰਸ ਪਾਰਟੀ ਦਾ ਅਸੀਂ ਝੰਡਾ ਬੁਲੰਦ ਕਰਾਂਗੇ ਔਰ ਕਾਂਗਰਸ ਪਾਰਟੀ ਦਾ ਉਮੀਦਵਾਰ ਜਿੱਤੇਗਾ।
ਸੰਵਿਧਾਨ ਬਚਾਓ ਰੈਲੀ ਦੇ ਵਿੱਚ ਅੱਜ ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਐਮਪੀ ਘੁਬਾਇਆ ਸਾਹਿਬ ਤੇ ਹੋਰ ਬਹੁਤ ਸਾਰੇ ਆਗੂ, ਜਿਵੇਂ ਕੈਪਟਨ ਸੰਧੂ ਜੀ, ਰਿਣਵਾ ਜੀ, ਸੁਧੀਰ ਨਾਗਪਾਲ ਜੀ ਔਰ ਦਵਿੰਦਰ ਘੁਬਾਇਆ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਤੇ ਬਹੁਤ ਭਾਰੀ ਸੰਖਿਆ ਦੇ ਅੰਦਰ ਅੱਜ ਇੱਥੇ ਦੇ ਜਨਤਾ ਔਰ ਕਾਂਗਰਸ ਕਾਰਜਕਰਤਾ ਇਕੱਠੇ ਹੋਏ। ਸੰਵਿਧਾਨ ਬਚਾਉਣ ਦਾ ਬਹੁਤ ਹੀ ਜ਼ਿਆਦਾ ਇਸ ਵੇਲੇ ਜ਼ਰੂਰੀ ਸਮਾਂ ਹੈ, ਕਿਉਂਕਿ ਕੇਂਦਰ ਸਰਕਾਰ ਸੰਵਿਧਾਨ ਨੂੰ ਦੇ ਪਰਖੱਚੇ ਉਡਾ ਰਹੀ ਹੈ ਔਰ ਆਪਣੀ ਮਨਮਾਨੀ ਤੇ ਮਨਮਰਜ਼ੀ ਕਰ ਰਹੀ ਹੈ। ਧਰਮਿੰਦਰ ਜੀ, ਅਗਰ ਸੰਵਿਧਾਨ ਨਾ ਬਚਾਇਆ ਗਿਆ ਤਾਂ ਇਹ ਲੋਕਤੰਤਰ ਖਤਮ ਹੋ ਜਾਏਗਾ, ਜਨਤਾ ਦੇ ਅਧਿਕਾਰ ਖਤਮ ਹੋ ਜਾਣਗੇ ਤੇ ਫਿਰ ਤੋਂ ਤਾਨਾਸ਼ਾਹੀ ਸ਼ੁਰੂ ਹੋ ਜਾਏਗੀ। ਅੱਜ ਜਿਹੜਾ ਵੀ ਬੰਦਾ ਸਰਕਾਰ ਤੇ ਸਵਾਲ ਉਠਾਉਂਦਾ ਹੈ, ਸਰਕਾਰ ਤੋਂ ਸਵਾਲ ਪੁੱਛਦਾ ਹੈ, ਉਹਦੇ ਤੇ ਈਡੀ, ਸੀਬੀਆਈ ਦੀ ਰੇਡ ਹੋ ਜਾਂਦੀ ਹੈ, ਉਹਦੇ ਤੇ ਤਸ਼ੱਦਦ ਸ਼ੁਰੂ ਹੋ ਜਾਂਦੇ ਹੈਗੇ ਹੈ। ਅੱਜ ਅਬੋਹਰ ਕਾਂਗਰਸ ਜਿਹੜੀ ਹੈਗੀ ਹੈ, 3.5 ਸਾਲ ਪਹਿਲਾਂ ਵਾਲੀ ਉਹ ਕਾਂਗਰਸ ਨਹੀਂ ਰਹੇਗੀ। ਹੁਣ ਹਰ ਬੰਦਾ ਕਾਂਗਰਸ ਦੇ ਨਾਲ ਜੁੜ ਰਿਹਾ ਹੈ ਤੇ ਆਉਣ ਵਾਲਾ ਜਿਹੜਾ ਸਮਾਂ 2027 ਦੇ ਅੰਦਰ ਵਿਧਾਨ ਸਭਾ ਦੇ ਜਿਹੜੇ ਇਲੈਕਸ਼ਨ ਹੋਣੇ ਹੈ, ਉਹਦੇ 'ਚ ਇੱਕ ਹਵਾ ਪੂਰੀ ਤੇਜ਼ੀ ਦੇ ਨਾਲ ਵਗ ਰਹੀ ਹੈ ਕਿ ਆਉਣ ਵਾਲਾ ਸਮਾਂ ਕਾਂਗਰਸ ਦਾ ਹੈ ਤੇ ਹਰ ਬੰਦਾ ਕਾਂਗਰਸ ਨੂੰ ਹੀ ਚਾਹੁੰਦਾ ਹੈ ਤੇ ਸਰਕਾਰ ਵੀ ਕਾਂਗਰਸ ਦੀ ਬਣਾਉਣਾ ਚਾਹੁੰਦਾ ਹੈ। ਔਰ ਜਦੋਂ ਕਾਂਗਰਸ ਆਏਗੀ, ਸਾਰਿਆਂ ਨੂੰ ਇਕੱਠਾ ਕਰਕੇ, ਸਾਰਿਆਂ ਦੇ ਨਾਲ ਸਾਂਝੀਵਾਲਤਾ ਦਾ ਇੱਕ ਸੰਦੇਸ਼ ਦੇ ਕੇ ਸਭ ਦੇ ਹੱਕ ਹਕੂਕ ਦੀ ਰਾਖੀ ਕਰੇਗੀ।